ਐਕਸੀਡੈਂਟ ਦੌਰਾਨ ਹੋਈ ਵਿਅਕਤੀ ਦੀ ਮੌਤ, ਪਰਿਵਾਰ ਵਾਲਿਆਂ ਨੇ ਕੀਤੀ ਇਨਸਾਫ ਦੀ ਮੰਗ। ਦੱਸ ਦਈਏ ਕਿ ਪਿੰਡ ਲਾਹੜੀ ਦਾ ਇੱਕ ਵਿਅਕਤੀ ਜੋ ਕਿ ਆਪਣੀ ਲੜਕੀ ਨੂੰ ਰਿਸ਼ਤੇਦਾਰਾਂ ਘਰੋਂ ਲੈਣ ਲਈ ਸਵੇਰੇ ਨਿਕਲਿਆ ਤਾਂ ਪਿੰਡ ਕਰੋਟਾ ਦੇ ਨਜ਼ਦੀਕ ਬੱਸ ਐਕਸੀਡੈਂਟ ਨਾਲ ਉਸ ਦੀ ਮੌਤ ਹੋ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਲਾਹੜੀ ਦੇ ਸਰਪੰਚ ਅਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਐਕਸੀਡੈਂਟ ਤੋਂ ਬਾਅਦ ਪਿੰਡ ਲਾਹੜੀ ਦੇ ਸਰਪੰਚ ਅਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ ਅਤੇ ਜੋ ਵੀ ਉਹਨਾਂ ਦੀ ਮੌਤ ਦੇ ਦੋਸ਼ੀ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਮ੍ਰਿਤਕ ਦੇ ਪਰਿਵਾਰ ਦਾ।
ਕਿਰਨਾ ਦੇਵੀ।
ਮੈਡਮ, ਕੀ ਗੱਲਬਾਤ ਹੋਈ?
ਇਹ ਘਰੋਂ ਜਾ ਰਹੀ ਸੀ, ਕੁੜੀ ਨੂੰ, ਨਿਆਣਿਆਂ ਨੂੰ ਛੁੱਟੀਆਂ ਪਈਆਂ ਸੀ, ਉਹਨਾਂ ਨੂੰ ਲੈਣ ਵਾਸਤੇ ਜਾਏ ਕਰਦੇ ਸੀ।
ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ। ਕੋਈ ਸਾਢੇ ਗਿਆਰਾਂ ਘਰੋਂ ਨਿਕਲੇ ਨੇ ਤੇ ਨਾਲ ਹੀ ਉਹ ਪਤਾ ਨਹੀਂ ਥੋੜੀ ਦੇਰ ਬਾਅਦ ਸਾਨੂੰ ਫੋਨ ਆ ਗਿਆ ਕਿ ਇਹਨਾਂ ਦੀ ਲੱਤ ਤੇ ਲੱਗੀ ਆ। ਸਾਨੂੰ ਇਹ ਨਹੀਂ ਦੱਸਿਆ ਕਿ ਇਸ ਤਰ੍ਹਾਂ ਜ਼ਿਆਦਾ ਸੀਰੀਅਸ ਹੈ ਜਾਂ ਜ਼ਿਆਦਾ ਸੱਟਾਂ ਲੱਗੀਆਂ। ਕਹਿੰਦੇ ਲੱਤ ਤੇ ਲੱਗੀ ਹੈ ਤੇ ਗਰੋਟੇ ਲੈ ਕੇ ਗਏ ਨਾ, ਤੇ ਉਸ ਤੋਂ ਬਾਅਦ ਨਾਲ ਹੀ ਇੱਧਰ ਆ ਗਏ ਆ। ਤੇ ਉਹ ਮਾਰ ਕੇ ਸੁੱਟ ਗਏ ਨਾ ਗਲਤੇ, ਤੇ ਕੋਈ ਨਾਲ ਨਹੀਂ ਗਿਆ ਉਹਦੇ ਚੋਂ।
ਕੀ ਪ੍ਰਸ਼ਾਸਨ
ਡਰਾਈਵਰ ਦਾ ਫਰਜ਼ ਬਣਦਾ ਸੀ, ਜੇ ਸੱਟ ਲੱਗੀ ਹੈ ਨਾਲ ਦਿੰਦੇ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਹੁਣ ਦੇਖੋ, ਤੁਸੀਂ ਆ- ਆਪ ਵੀ ਸਮਝਦਾਰ ਹੋ।
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਮਾਰ ਕੇ ਸੁੱਟ ਗਏ ਉਹਨਾਂ ਨੇ ਪੁੱਛਿਆ ਤੱਕ ਨਹੀਂ।
ਸਰ, ਮੇਰਾ ਨਾਮ ਵਿਕਾਸ ਕੁਮਾਰ ਹੈ। ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਚਾਚਾ ਹੀ ਲੱਗਦੇ ਆ। ਚਲੋ, ਜੋ ਐਕਸੀਡੈਂਟ ਹੋ ਗਿਆ, ਸਾਨੂੰ ਤਾਂ ਹੁਣ ਖਬਰ ਮਿਲੀ ਹੈ। ਚਲੋ, ਜੋ ਹੋ ਗਿਆ, ਐਕਸੀਡੈਂਟ ਹੋ ਗਿਆ, ਪਰ ਇਹਨਾਂ ਦੀ ਇੰਨਾ ਕੁ ਤੇ ਹੈਗਾ ਨਾ ਬੰਦਾ ਨੂੰ, ਇੰਨੇ ਕੁ ਬੰਦੇ ਦੇ ਅੰਦਰ ਨਾਇਨਸਾਫੀ ਹੋਣੀ ਚਾਹੀਦੀ ਹੈ ਕਿ ਯਾਰ ਮੈਂ ਹਸਪੀਟਲ ਤਾਂ ਪਹੁੰਚਾਵਾਂ, ਕੀ ਪਤਾ ਅਗਲਾ ਬਚ ਹੀ ਜਾਂਦਾ ਜੇ ਇਹਨੂੰ ਮੌਕੇ ਤੇ ਕਿਤੇ ਹਸਪੀਟਲ ਲੈ ਕੇ ਜਾਂਦੇ। ਮਾਰ ਕੇ ਉੱਥੇ ਸੁੱਟ ਗਿਆ, ਨਾ ਕੋਈ ਬੰਦਾ ਮੌਜੂਦ ਆ, ਨਾ ਕੋਈ ਬੱਸ ਵਾਲਾ ਆਇਆ, ਠੀਕ ਆ, ਨਾ ਤਾਂ ਅਜੇ ਤੱਕ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਤੇ ਸਾਡੀ ਮੰਗ ਇਹੀ ਹੈ ਜੀ, ਸਾਨੂੰ ਇਨਸਾਫ ਚਾਹੀਦਾ। ਜੋ ਹੋਇਆ ਸਾਨੂੰ ਉਹਦਾ ਜਿੱਦਾਂ ਵੀ ਆ ਕਰਕੇ ਸਾਨੂੰ ਪੂਰਾ ਇਨਸਾਫ ਚਾਹੀਦਾ। ਇਹਨਾਂ ਦੀ ਪੰਜਾਹ ਬਵੰਜਾ ਸਾਲ ਦੀ ਉਮਰ ਦੇ ਗੇੜ ਦੇ ਵਿੱਚ ਸੀਗੇ।
ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਜੀ, ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਬੰਦਾ ਤਾਂ ਜਿਹੜਾ ਖਤਮ ਹੋ ਗਿਆ ਉਹ ਤੇ ਮੁੜ ਕੇ ਆਣਾ ਨਹੀਂ, ਪਰ ਸਾਨੂੰ ਜਿਹੜਾ ਜਿੱਦਾਂ ਵੀ ਹੈ ਇਨਸਾਫ ਸਾਨੂੰ ਪੂਰਾ ਚਾਹੀਦਾ। ਗਰੀਬ ਬੰਦੇ ਆ ਵਿਚਾਰੇ, ਉਹਨਾਂ ਨੇ ਹੁਣ ਜਿੱਦਾਂ ਵੀ ਆ, ਚਾਹੇ ਉਹ ਰਾਜ ਮਿਸਤਰੀਆਂ ਦਿਹਾੜੀ ਲਾਉਂਦਾ ਵਿਚਾਰਾ, ਕੰਮ ਕਰਦਾ ਰਾਜ ਮਿਸਤਰੀਆਂ ਦਾ। ਪਰ ਦੇਖੋ ਜੀ।
ਕੀ ਗੱਲਬਾਤ ਹੋਈ?
ਹਾਂਜੀ ਭਾਜੀ, ਮੇਰਾ ਨਾਮ ਸੋਹਣ ਲਾਲ ਹੈ, ਮੈਂ ਮੌਜੂਦਾ ਸਰਪੰਚ ਆ ਪਿੰਡ ਦਾ, ਪਿੰਡ ਲਾੜੀ ਤਿੰਨ ਸੌ ਅਠਾਰਾਂ ਤੋਂ। ਸਾਡਾ ਨਾ ਇੱਕ ਬੰਦਾ ਆਪਣਾ ਜਸਪਾਲ, ਉਹ ਆਪਣੀ ਬੇਟੀ ਨੂੰ ਲੈ ਕੇ ਜਾ- ਬੇਟੀ ਨੂੰ ਲੈਣ ਜਾ ਰਿਹਾ ਸੀਗਾ ਦੀਨਾਨਗਰ ਰੋਡ ਤੇ, ਤੇ ਗਰੋਟੇ ਪਹੁੰਚੇ ਜਦੋਂ, ਤੇ ਗਰੋਟੇ ਤੋਂ ਸਲਾਰੀਆ ਬੱਸ ਵਾਲੇ ਹੈਗੇ ਆ, ਉਹ ਐਕਸੀਡੈਂਟ ਕਰਕੇ ਬੰਦਾ ਸਾਡਾ ਸੁੱਟ ਗਿਆ ਉੱਥੇ। ਉਹ ਬੰਦੇ ਸਾਡੇ ਦੀ ਡੈਥ ਹੋ ਗਈ ਮੌਕੇ ਤੇ। ਉਹਨਾਂ ਚੋਂ ਕੋਈ ਬੰਦਾ ਮੌਕੇ ਤੇ ਨਾ ਤੇ ਉਹਨੂੰ ਹਸਪੀਟਲ ਪਹੁੰਚਾਉਣ ਆਇਆ, ਨਾ ਹੀ ਕੋਈ ਪਿੱਛੇ ਮਗਰ ਪਤਾ ਲੈਣ ਆਇਆ। ਇਹਨਾਂ ਬੰਦੇ ਦਾ ਕੋਈ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ ਚਾਹੀਦਾ ਸੀਗਾ। ਤੇ ਹੁਣ ਆਪਾਂ ਅਹ ਸਾਢੇ ਕੁ ਬਾਰਾਂ ਵਜੇ ਦੇ ਟਾਈਮ ਆ।
ਟਾਈਮ ਭਾਜੀ ਕਿੰਨੇ? ਹਾਲੇ ਤੱਕ ਪੁਲਿਸ ਨਹੀਂ ਆਈ?
ਤੇ ਆਪਾਂ ਪੁਲਿਸ ਨੂੰ ਅਹ, ਇਤਲਾਹ ਦੇਤੀ ਹੈ, ਪੁਲਿਸ ਆ ਰਹੀ ਹੈ ਰਸਤੇ 'ਚ, ਦੋ ਵਾਰੀ ਗੱਲ ਹੋ ਗਈ ਹੈ। ਤੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਪੂਰਾ ਚਾਹੀਦਾ। ਸਾਡੇ ਬੰਦੇ ਨੂੰ ਨਜਾਇਜ਼ ਉਹਨਾਂ ਨੇ, ਚਲੋ ਜੋ ਵੀ ਹੋ ਗਿਆ, ਤੇ ਮਗਰ ਆਉਣਾ ਚਾਹੀਦਾ ਸੀ, ਕੋਈ ਬੰਦਾ ਮਗਰ ਨਹੀਂ ਆਇਆ, ਕੁਛ ਨਹੀਂ। ਤੇ ਸਾਹੀ ਇਨਸਾਫ ਹੀ ਚਾਹੁੰਦੇ ਹਾਂ ਕਿ ਸਾਡੀ ਪੁਲਿਸ ਪਰਚਾ ਕਰਕੇ ਇਹਨਾਂ ਦੇ ਕੇਸ ਕਰੇ।
ਮੇਰਾ ਨਾਮ ਭਾਈ ਮਨਦੀਪ ਕੁਮਾਰ ਮੇਰਾ ਨਾਮ ਆ, ਠੀਕ ਹੈ। ਲਾੜੀ ਤਿੰਨ ਸੌ ਅਠਾਰਾਂ ਪਿੰਡ ਦੇ ਆਪਾਂ। ਮੇਰੇ ਚਾਚਾ ਜੀ ਦਾ ਐਕਸੀਡੈਂਟ ਹੋਇਆ ਅੱਜ, ਠੀਕ ਆ, ਗਰੋਟੇ ਵਿੱਚ ਹੋਇਆ। ਗਰੋਟਾ ਵੀ ਕੋਈ ਦੂਰ ਨਹੀਂ ਆ, ਠੀਕ ਆ। ਉੱਥੇ ਐਕਸੀਡੈਂਟ ਕਰਕੇ ਬੱਸ ਨਾਲ, ਠੀਕ ਆ, ਉੱਥੇ ਪਏ ਰਹੇ। ਇੰਨਾ ਨਹੀਂ ਕਿਸੇ ਨੇ ਹੱਥ ਤੱਕ ਲਾ ਕੇ ਚੁੱਕ ਕੇ ਪਜਾ ਦੀ ਹਸਪੀਟਲ ਪਜਾ ਦੀ, ਜਿੱਦਾਂ ਮਰਜ਼ੀ ਹੈ ਨਾ। ਉੱਥੋਂ ਬੱਸ ਲੈ ਕੇ ਨਿਕਲ ਗਏ ਬੰਦੇ। ਸਾਨੂੰ ਇਨਸਾਫ ਚਾਹੀਦਾ, ਜਿਹੜੀ ਸਿੱਧੀ ਗੱਲ ਹੈ, ਠੀਕ ਹੈ ਨਾ। ਇਨਸਾਫ ਚਾਹੀਦਾ ਸਾਨੂੰ। ਜੇ ਨਹੀਂ ਇਨਸਾਫ ਮਿਲਦਾ ਨੂੰ ਅਸੀਂ ਪ੍ਰਦਰਸ਼ਨ ਕਰਾਂਗੇ, ਆਪਣਾ ਕਰਾਂਗੇ ਜੋ ਹੁੰਦਾ ਸਾਡੇ ਕੋਲ, ਠੀਕ ਹੈ ਜੀ। ਨਾ ਇੱਥੇ ਪੁਲਿਸ ਪਹੁੰਚੀ ਹੋ ਜੇ, ਠੀਕ ਹੈ। ਚਾਰ ਵਜੇ ਚੱਲੇ ਹੀ ਹੋ, ਇੱਥੇ ਕੋਈ ਨਹੀਂ ਪੁੱਜਿਆ ਜੀ। ਉਹ ਸਵੇਰ ਦਾ ਐਕਸੀਡੈਂਟ ਹੋਇਆ ਗਿਆਰਾਂ ਸਾਢੇ ਗਿਆਰਾਂ ਵਜੇ ਦਾ।